ਕਰ ਦਿੱਤਾ ਹੈ। ਛਿੰਦੇ ਨਾਲ ਅਸੀਂ ਜਿਹੜੀਆਂ ਹੋਈਆਂ ਨਾ ਮੇਰੀਆਂ ਸੈਟਿੰਗ, ਆਮ ਤੌਰ ਤੇ ਹਾਸੇ 'ਚ ਹੀ ਹੋਈਆਂ। ਅੱਠ ਸੱਤ ਮੁਲਾਕਾਤਾਂ ਅਖੀਰਲੇ ਦਿਨਾਂ ਵਿੱਚ ਜਦੋਂ ਚਲਾ ਗਿਆ, ਉਹ ਕਹਿੰਦੇ ਹਾਸਿਆਂ 'ਚ ਯਾਰ ਗਵਾਚਾ, ਹੰਝੂਆਂ 'ਚੋਂ ਨਹੀਂ ਗੱਲ ਹੁੰਦੀ। ਤਾਂ ਵਕਤ ਹੈ ਜਿਹੜਾ ਜਿਹੜਾ ਗਾਣਾ ਸੋਗੀ ਹੈ। ਜਦੋਂ ਮੈਂ ਗੀਤ ਨਹੀਂ ਨਾ ਲਿਖਣ ਲੱਗਾ ਸਾਂ ਤਾਂ ਮੈਂ ਕਵਿਤਾਵਾਂ ਲਿਖਦਾ ਹੁੰਦਾ ਸੀ, ਤਾਂ ਉਦੋਂ ਸ਼ਿਵ ਕੁਮਾਰ ਦਾ ਬੜਾ ਅਸਰ ਹੁੰਦਾ ਸੀ। ਜਿਹੜਾ ਨਵਾਂ ਨਵਾਂ ਲਿਖਦਾ ਸੀ ਤਾਂ ਉਹਦਾ ਅਸਰ ਜ਼ਰੂਰ ਹੁੰਦਾ ਸੀ। ਤਾਂ ਮੈਨੂੰ ਅੱਜ ਯਾਦ ਆ ਰਿਹਾ ਸੀਗਾ ਕਿ ਜਦੋਂ ਸੇਖੋਂ ਨੇ, ਮੈਂ ਅੰਮ੍ਰਿਤਸਰ ਦੇ ਵਿੱਚ ਇਸ਼ਤਿਹਾਰ ਲੱਗੇ ਹੋਏ ਨੇ, ਬੈਨਰ ਲੱਗੇ ਨੇ, ਜਲੰਧਰ ਲੱਗੇ ਹੋਏ ਨੇ, ਪਟਿਆਲਾ ਲੱਗੇ ਹੋਏ ਨੇ, ਮੈਨੂੰ ਉਹਨਾਂ ਨੇ ਭੇਜੀ ਵੀਡੀਓ। ਤਾਂ ਮੈਨੂੰ ਲਾਈਨਾਂ ਯਾਦ ਕਰ ਰਿਹਾ ਸਾਂ। ਮੈਂ ਇੱਕ ਮੇਰੀ ਕਿਤਾਬ ਛਪੀ ਸੀ ਪਹਿਲਾਂ, ਗੀਤਾਂ ਦਾ ਵਣਜਾਰਾ, ਤੇ ਉਹਦੇ ਵਿੱਚ ਇੱਕ ਕਵਿਤਾ ਸੀ ਮੇਰੀ, ਮੈਂ ਲਿਖੀ ਪੁਰਾਣੀ, ਜਦੋਂ ਮੈਂ ਗੀਤ ਨਹੀਂ ਲਿਖਿਆ ਕਰਦਾ ਸਾਂ, ਉਹਦੀਆਂ ਕੁਝ ਲਾਈਨਾਂ ਸੀਗੀਆਂ ਕਿ ਯਾ ਉਦਾਸੀ ਦਾ ਹੁੰਦਾ ਸੀ ਉਹ ਆਪਣੇ ਆਪ ਵੀ। ਇਹ ਸ਼ੌਕ ਹੁੰਦਾ ਬੰਦਿਆਂ ਨੂੰ। ਸ਼ਿਵ ਵੀ ਕੁਮਾਰ ਕਹਿੰਦੇ, ਸ਼ਿਵ ਕੁਮਾਰ ਵੀ ਕਹਿੰਦੇ ਕਿ ਮੈਂ ਜਵਾਨੀ ਵਿੱਚ ਮਰ ਜਾ। ਉਦੋਂ ਇਹੋ ਜਿਹੇ ਰਿਵਾਜ ਸੀ ਕਿ ਯਾਰਾਂ ਤੋਂ ਲੈ ਖੁਸ਼ੀ ਉਧਾਰੀ ਤੇ ਜੀਵਾਂ ਨਾਲ ਰੋਵਾਂ, ਤੇ ਕੱਲ੍ਹ ਤੱਕ ਪਾਣੀ ਪੀ ਪੀ ਦੀਵੇ ਦੇ ਸਕਦੇ ਨੇ ਲੋਆਂ, ਕਿ ਇੱਕੋ ਮਨਸ਼ਾ ਬਖਸ਼ ਸਾਨੂੰ ਤੂੰ ਰੱਬਾ ਮੌਤ ਅਜਿਹੀ ਕਿ ਮੈਨੂੰ ਰੋਵਣ ਵਾਲਿਆਂ ਦੇ ਮੈਂ ਮੂੰਹ ਤੱਕ ਸਕਦਾ ਹਾਂ। ਇੱਕ ਹਸਰਤ ਹੁੰਦੀ ਬੰਦੇ ਦੇ ਦਿਲ 'ਚ ਕਿ ਮੈਨੂੰ ਰੋਣ ਵਾਲਾ ਕੌਣ ਹੈ। ਛਿੰਦੇ ਦੇ ਬੇਟੇ ਬੈਠੇ ਨੇ, ਕਿਉਂਕਿ ਮੈਨੂੰ ਲੱਗਦਾ ਕਿ ਇਹ ਹਸਰਤ ਪਤਾ ਲੱਗ ਜੇ ਨਾ ਬੰਦੇ ਨੂੰ ਕਿ ਸਦੀਕ ਹੋਰੀ ਸੀ, ਗੱਲ ਤਾਂ ਹਾਸਿਆਂ ਕਰਦੇ ਸਾਂ। ਬੰਦੇ ਦੀ ਇਸ ਤਰ੍ਹਾਂ ਦੀ ਜ਼ਿੰਦਗੀ 'ਚ ਇਸ ਤਰ੍ਹਾਂ ਦੀ ਪਿੱਛੋਂ ਸ਼ਰਧਾਂਜਲੀਆਂ ਹੋ ਜਾਣ। ਸੰਧੂ ਸਾਹਿਬ ਗੱਲ ਕਰ ਰਹੇ ਸੀ, ਗਿਣਦਿਆਂ ਗਿਣਦਿਆਂ ਪਿੱਛੋਂ ਜਾਂਦੇ ਜਾਂਦੇ ਗੱਲਾਂ ਕਰਕੇ ਫਲਾਣੇ ਦੇ ਨੇ ਆ ਸਭ ਤੋਂ ਜ਼ਿਆਦਾ ਸ਼ਾਗਿਰਦ ਛਿੰਦੇ ਦੇ। ਮੈਂ ਕਹਿੰਦਾ ਹਜ਼ਾਰਾਂ ਸ਼ਾਗਿਰਦਾਂ ਨਾਲੋਂ ਇੱਕ ਦੋਸਤ ਕਰਪ੍ਰੀਤ ਵਰਗੇ ਬੜਾ ਹੈ। ਦੋਸਤ ਇੱਕ ਐਸਾ ਹੋਵੇ। ਤੇ ਮੈਨੂੰ ਅੱਜ ਛਿੰਦਾ ਸਾਡੇ 'ਚ ਬੈਠਾ ਪ੍ਰਤੀਤ ਹੋ ਰਿਹਾ। ਪਿੱਛੇ ਜੇ ਇੱਕ ਮੇਰਾ ਗਾਣਾ ਹੋ ਸੀਗਾ ਕਿ ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣ। ਯਾਦਾਂ ਹਰ ਬੰਦਾ ਸੋਚਦਾ ਕਿ ਮੈਨੂੰ ਲੋਕ ਯਾਦ ਕਰਨ, ਪਰ ਕਲਾਕਾਰ ਦੇ ਹਿੱਸੇ ਇੱਕ ਐਸੀ ਗੱਲ ਆਈ ਹੈ ਕਿ ਜਿਹੜੇ ਰਿਕਾਰਡ ਜਿਹਨੂੰ ਅਸੀਂ ਕਹਿੰਦੇ ਹਾਂ ਨਾ, ਰਿਕਾਰਡ ਜਿਹਨੂੰ ਹੁਣ ਪਤਾ ਲੱਗਦਾ ਵੀ ਰਿਕਾਰਡ ਦਾ ਮਤਲਬ ਕੀ ਹੁੰਦਾ। ਉਹ ਆਵਾਜ਼, ਹੁਣ ਤਾਂ ਵੀਡੀਓ ਆ ਗਿਆ, ਸਾਡਾ ਜਿਸਮ ਵੀ ਬੋਲਦਾ ਫਿਰਦਾ ਨਜ਼ਰ ਆਉਂਦਾ। ਇਹ ਹਰ ਬੰਦੇ ਦੇ ਮਨ 'ਚ ਇੱਕ ਹਸਰਤ ਹੈ।
ਕਿ ਮੈਨੂੰ ਰੋਵਣ ਵਾਲੇ ਕੌਣ ਹੋਣ। ਸੋ ਗਾਣਾ ਹੋ ਗਿਆ, ਬਹੁਤੀਆਂ ਗੱਲਾਂ ਮੈਂ ਨਾ ਕਰਦਾ ਹੋਇਆ। ਤੁਸੀਂ ਇੰਨੇ ਲੋਕ ਆਏ ਹੋ, ਜੋ ਗੱਲਾਂ ਕਰ ਰਹੇ ਸੀ ਨਾ, ਤਾਂ ਛਿੰਦੇ ਹੋਰੀ ਜਸਵੰਤ ਸਿੰਘ ਭਵਰਾ ਦੇ ਸ਼ਾਗਿਰਦ ਸਨ, ਤਾਂ ਸਦੀਕ ਹੋਰੀ ਬੈਠੇ ਨੇ। ਔਰ ਮੇਰੀ ਨਾਲ ਗੱਲ ਹੋਈ ਸੀ, ਮੈਂ ਹੁਣ ਪੁੱਛਿਆ, ਮੈਨੂੰ ਪਤਾ ਲੱਗਿਆ ਕਿ ਰਜਿੰਦਰ ਰਾਜਨ ਹੋਰੀ ਵੀ ਇੱਥੇ ਆਏ ਨੇ। ਜਦੋਂ ਮੈਂ ਗਾਉਂਦਾ ਨਹੀਂ ਲਿਖਦਾ ਹੁੰਦਾ ਸੀ ਨਾ ਗਾਣੇ, ਅਜੇ ਮੇਰੀ ਪਹਿਲੀ ਕਿਤਾਬ ਛਪੀ ਸੀ, ਤਾਂ ਮੈਨੂੰ ਪਿੰਡ ਤੋਂ ਲੈ ਕੇ ਆਏ ਸੀ ਇੱਥੇ ਭਵਰਾ ਜੀ, ਹਰਚੰਦ ਗਰੇਵਾਲ, ਰਜਿੰਦਰ ਰਾਜਨ। ਮੈਂ ਲੁਧਿਆਣਾ ਦੇਖਿਆ, ਫਿਰ ਮੈਂ ਗਾਣੇ ਲਿਖੇ, ਸਦੀਕ ਹੋਰੀ ਬਾਅਦ 'ਚ ਆਉਂਦੇ ਆ। ਤਾਂ ਉਸ ਤੋਂ ਲੈ ਕੇ ਮੈਨੂੰ ਹੋ ਸਕੇ ਤਾਂ ਰਾਜਨ ਨੂੰ ਪਤਾ ਨਹੀਂ ਅੱਜ ਕੱਲ੍ਹ ਤੈਨੂੰ ਸਦੀਕ ਆਇਆ ਇਸੇ ਤਰ੍ਹਾਂ ਨਾਲ ਲਿਆਉਣਾ ਪੈਣਾ, ਆ ਜਾਣ ਸਟੇਜ ਤਾਂ ਅੱਛੀ ਗੱਲ ਹੈ, ਕੋਈ ਬੰਦਾ ਫੜ ਕੇ ਲਿਆ ਸਕਦਾ ਤਾਂ ਆ ਜਾ। ਔਰ ਮੈਂ ਕਿਉਂਕਿ ਮੈਨੂੰ ਆ ਰਿਹਾ ਘੰਟਾ ਘਰ ਦਾ ਚੌਕ ਯਾਦ, ਜਿੱਥੇ ਨੈਸ਼ਨਲ ਮਿਊਜ਼ਿਕ ਕਾਲਜ ਹੁੰਦਾ ਸੀ, ਔਰ ਸਭ ਤੋਂ ਪਹਿਲੀ ਸਟੂਡੈਂਟ ਉਸ ਕਾਲਜ ਦੀ, ਔਰ ਸ਼ਿੰਦੇ ਹੋਰੀ ਉਸੇ ਕਾਲਜ ਦੇ ਸਟੂਡੈਂਟ ਨੇ, ਤੇ ਉਹਨਾਂ ਨੂੰ ਵੀ ਤੁਹਾਡੇ, ਕਿਉਂਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਮੈਂ ਮੇਰੇ ਪਹਿਲੇ ਗਾਣੇ ਰੇਡੀਓ ਦੇ ਉੱਤੇ ਵੀ ਰਜਿੰਦਰ ਰਾਜਨ ਨੇ ਗਾਏ ਔਰ ਰਿਕਾਰਡ ਵੀ ਇਹਨਾਂ ਨੇ ਕੀਤੇ। ਔਰ ਸਦੀਕ ਹੋਰਾਂ ਨਾਲ ਡਿਊਟ ਵੀ ਪਹਿਲੇ ਮੌਕੇ ਮੈਨੂੰ ਜਦੋਂ ਮਿਲੇ ਨੇ ਸਦੀਕ ਹੋਰੀ, ਮੇਰੇ ਪਿੰਡ ਦੇ ਨਾਲ ਸੀ, ਤਾਂ ਇਹਨਾਂ ਨਾਲ ਡਿਊਟ ਗਾਇਆ ਸੀ ਉਹਨਾਂ ਨੇ। ਤਾਂ ਉਸ ਤੋਂ ਬਾਅਦ ਸਾਡਾ ਆਪਸ ਵਿੱਚ ਜਿਹੜਾ ਰਿਸ਼ਤਾ ਹੈ ਹੁਣ ਤੱਕ ਉਵੇਂ ਬਣਿਆ ਹੋਇਆ, ਤਾਂ ਬੜਾ ਅੱਛਾ ਲੱਗ ਰਿਹਾ। ਮੇਰੇ ਮੇਰੇ ਨਾਲ ਗੱਲ ਹੋਈ ਸੀ ਟੈਲੀਫੋਨ ਤੇ, ਤੇ ਮੈਂ ਕਿਹਾ ਆ ਜਾਓ, ਮੈਂ ਹੁਣ ਪੁੱਛਿਆ, ਕਹਿੰਦੇ ਆਏ ਹੋਏ ਨੇ। ਤਾਂ ਇਹਨਾਂ ਨੂੰ ਵੀ ਅਸੀਂ ਬੜਾ ਜੀ ਆਇਆਂ ਕਹਾਂਗੇ ਇੱਥੇ ਆਉਣ ਤੇ। ਬਾਕੀ ਹੁਣ ਬਹੁਤ ਸਾਰੀਆਂ ਗੱਲਾਂ ਕਰ ਲਈਆਂ, ਤੇ ਮੈਨੂੰ ਲੱਗਦਾ ਕੋਈ ਗੱਲ ਬਾਕੀ ਨਹੀਂ ਰਹਿ ਗਈ। ਹੁਣ ਆਪਾਂ ਹੰਸਰਾਜ ਹੋਰਾਂ ਨੂੰ ਜਿਸ ਤਰ੍ਹਾਂ ਸੇਖੋਂ ਸਾਹਿਬ ਕਹਿਣਗੇ, ਇੱਕ ਮੈਂ ਕਹਾਂਗਾ ਕਿ ਇਹ ਜਿਹੜੀ ਸਾਰੀ ਹੈ ਨਾ, ਨਾਗਰੇ ਹੋਰੀ ਬੈਠੇ ਨੇ, ਹੰਸਰਾਜ ਹੋਰੀ ਬੈਠੇ ਨੇ, ਸੇਖੋਂ ਹੋਰੀ ਬੈਠੇ ਨੇ, ਇਹਨਾਂ ਨੇ ਜਿਹੜੇ ਤਰੱਦਦ ਕੀਤਾ ਨਾ, ਖਾਸ ਕਰ ਵੀਡੀਓ ਬਣਾਈ ਬਾਜਵਾ ਹੋਰਾਂ ਨੇ। ਔਰ ਮੈਨੂੰ ਯਾਦ ਹੈ ਕਿ ਮੈਂ ਕਦੇ ਵੀਡੀਓ 'ਚ ਨਹੀਂ ਆਇਆ। ਮੈਂ ਕੀ ਹੋਇਆ, ਮੈਂ ਇੰਗਲੈਂਡ ਤੋਂ ਆਇਆ ਸੀ ਵੀਹ ਪੱਚੀ ਦਿਨ ਰਹਿ ਕੇ, ਉਹ ਵੀ ਦਸ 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 ਡਿਗਰੀ ਸੀ ਉੱਥੇ ਠੰਡ 'ਚੋਂ, ਤੇ ਇੱਥੇ ਸੰਤਾਲੀ ਸੀ ਜਿਸ ਦਿਨ ਸ਼ੂਟਿੰਗ ਕਰ ਰਹੇ ਸੀ। ਔਰ ਉਸ ਤੋਂ ਮੈਨੂੰ ਸੇਖੋਂ ਕਹਿੰਦਾ ਕੋਟ ਪਾ ਲਓ, ਔਰ ਕੋਟ ਪਾਇਆ ਹੋਇਆ ਮੇਰੇ, ਇਹਨਾਂ ਦੇ ਆਪਣੇ ਦੂਜੀਆਂ ਪਾਈਆਂ ਹੋਈਆਂ। ਉਹ ਮੈਂ ਕਿਹਾ ਬਈ ਤੂੰ ਕਿਹੜੀ ਸਜ਼ਾ ਦੇਣੀ ਸੀ ਵੀ ਤੁਸੀਂ। ਜਦੋਂ ਫਿਰ ਜਦੋਂ ਬਾਰਾਂ ਕੁ ਵਜੇ ਤੇ ਸ਼ੂਟਿੰਗ ਕੀਤੀ, ਮੈਂ ਜਵਾਬ ਦਿੰਦਾ, ਮੈਂ ਉੱਠਿਆ ਜਾਂਦਾ ਹੁਣ। ਫਿਰ ਮੈਨੂੰ ਸੇਖੋਂ ਨੇ ਉਠਾ ਲਿਆ, ਜਿਵੇਂ ਬੰਦੇ ਉਠਾਉਂਦੇ ਹੁੰਦੇ ਆ। ਫਿਰ ਮੈਂ ਉੱਠ ਖੜਾ, ਫਿਰ ਮੈਂ ਉੱਠ ਖੜਾ, ਫਿਰ ਸ਼ੂਟਿੰਗ ਹੋ ਗਈ।
ਭਰਿਆ ਪਿਆ, ਫਿਰ ਪਤਾ ਪਿੱਛੇ ਮੇਰੇ ਕੋਲ।